ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸ਼ਹੀਦੀ ਦਿਹਾੜਾ ਚੱਲ ਰਿਹਾ ਹੈਗਾ ਛੋਟੇ ਸਾਹਿਬਜ਼ਾਦਿਆਂ ਦਾ, ਅਤੇ ਇਹਦੇ ਵਿੱਚ ਕ੍ਰਿਸਮਸ ਵੀ ਚੱਲ ਰਹੀ ਹੈਗੀ ਅਤੇ ਕੱਲ੍ਹ ਨੂੰ ਪੱਚੀ ਤਰੀਕ ਹੈ, ਕ੍ਰਿਸਮਸ ਦਾ ਦਿਨ ਹੈਗਾ। ਆਪਣੇ ਮੂਲ ਨੂੰ ਪਛਾਣਦੇ ਹੋਏ ਨਿਸ਼ਾਨੀ ਸ਼ਹਾਦਤ ਵੱਲ ਝਾਤੀ ਜ਼ਰੂਰ ਮਾਰਿਓ। ਔਰ ਅੱਜ ਜਦੋਂ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਇਹਨਾਂ ਨੂੰ ਪੂਰਾ ਦੇਖਿਓ, ਸ਼ਾਇਦ ਕ੍ਰਿਸਮਸ ਦਾ ਜਸ਼ਨ ਮਨਾਉਣ ਵਾਲੇ ਵਾਪਸ ਮੁੜ ਆਉਣ, ਆਪਣੇ ਮੂਲ ਤੱਕ ਸੀਮਤ ਰਹਿ ਜਾਣ। ਦੇਖਿਓ ਜਰਾ। ਧੰਨਵਾਦ ਜੀ।
ਸਿੰਘ ਸਾਹਿਬ।
ਹਾਂਜੀ।
ਕਰਕੇ ਨਾ ਸਾਰੇ ਟੂਲ ਟਾਲ ਇਕੱਠੇ ਟਾਈਡੀ ਕਰਕੇ ਸਟੋਰ ਕਰ ਲਓ ਤੇ ਜਿਹੜੀ ਚੀਜ਼ ਰੱਖਣ ਵਾਲੀ ਵੈਨ 'ਚ ਵੈਨ 'ਚ ਰੱਖ ਲਓ।
ਠੀਕ ਹੈ ਭਾਈ।
ਤੇ ਕ੍ਰਿਸਮਸ ਹੈ ਹੁਣ, ਆਪਾਂ ਪੰਜ ਚਾਰ ਦਿਨ ਛੁੱਟੀਆਂ ਕਰਾਂਗੇ ਤੇ ਦੋ ਜਨਵਰੀ ਨੂੰ ਮਿਲਾਂਗੇ। ਕਰੋ ਛੁੱਟੀਆਂ, ਮਾਰੋ ਅਯਾਸ਼ੀ ਤੇ ਛੁੱਟੀਆਂ, ਠੀਕ ਹੈ?
ਉਹ ਭਾਜੀ, ਭਾਜੀ, ਫਿਰ ਪਾਰਟੀ ਪੂਰਟੀ ਕਦੋਂ ਕਰਨੀ ਆ ਜੀ?
ਕਾਹਦੀ ਪਾਰਟੀ?
ਉਹ ਕ੍ਰਿਸਮਸ ਦੀ, ਮੈਂ ਕਿਹਾ ਸਾਰਿਆਂ ਦੇ ਪਾਰਟੀਆਂ ਕਰਦੀ ਆ, ਆਪਣੀ ਕੰਪਨੀ ਦੀ ਪਾਰਟੀ ਰਹਿ ਗਈ ਆ, ਮੈਂ ਬੱਕਰੇ ਬੱਕਰੇ ਬੁਲਾਈਏ, ਪੈਕ ਸ਼ੈਕ ਲਾਈਏ ਮੈਂ ਕਿਹਾ।
ਤੇ ਗੱਲ ਦੱਸ ਮੈਨੂੰ, ਨਾਂ ਕੀ ਹੈ ਤੇਰਾ?
ਜੋਡੀ ਭਾਜੀ।
ਪੂਰਾ ਨਾਂ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ।
ਹਾਂਜੀ।
ਤੈਨੂੰ ਫਿਰ ਆਪਣੇ ਇਤਿਹਾਸ ਦਾ ਨਹੀਂ ਪਤਾ?
ਇਤਿਹਾਸ ਮੈਂ ਸਮਝਿਆ ਨਹੀਂ ਭਾਜੀ।
ਕਾਹਦੀਆਂ ਪਾਰਟੀਆਂ?
ਭਾਜੀ, ਮੈਂ ਉਹ ਕ੍ਰਿਸਮਸ ਦੀ ਪਾਰਟੀ ਦੀ ਗੱਲ ਕਰਦਾ, ਮੈਂ ਕਿਹਾ ਸਾਰਿਆਂ ਨੇ ਕਰ ਦਿੱਤੀ ਆ ਤੇ ਆਪਣੇ ਹੀ ਰਹਿ ਗਏ ਬਸ ਕੰਪਨੀ ਦਾ ਖਾਣਾ ਭਾਜੀ।
ਸਾਰਾ ਸਾਲ ਆਪਾਂ ਪਾਰਟੀਆਂ ਕਰੀਦੀਆਂ, ਜਿਹੜੇ ਆ ਦਿਨ ਚੱਲਦੇ ਇਹ ਯਾਦ ਨਹੀਂ? ਸ਼ਹੀਦੀ ਦਿਹਾੜੇ ਯਾਦ ਨਹੀਂ?
ਭਾਜੀ, ਮੈਨੂੰ ਯਾਦ ਹੀ ਨਹੀਂ ਸੀ ਯਾਰ ਮੈਂ।
ਉੱਦਾਂ ਸਾਨੂੰ ਸਾਰਾ ਕੁਝ ਯਾਦ ਰਹਿੰਦਾ। ਜਿਹੜੇ ਆ ਦਿਨ ਆ, ਇਹਨਾਂ ਨੂੰ ਵਿਚਾਰੋ, ਗੁਰਦੁਆਰੇ ਜਾਓ, ਮੱਥਾ ਟੇਕੋ, ਨਾਮ ਜਪੋ।
ਸਹੀ ਗੱਲ ਆ ਭਾਜੀ, ਸੌਰੀ ਸੌਰੀ ਭਾਜੀ, ਸੌਰੀ।
ਹੋਰ ਚੀਜ਼ਾਂ ਸਾਨੂੰ ਬਹੁਤ ਖਿਆਲ ਰਹਿੰਦਾ ਹੈ, ਜਿਹੜਾ ਅਸਲੀ ਸਾਡੇ ਇਤਿਹਾਸ ਦੀਆਂ ਗੱਲਾਂ ਸਾਨੂੰ ਯਾਦ ਨਹੀਂ ਹੈਗੀਆਂ। ਹਰ ਚੀਜ਼ ਹਰ ਹਰ ਚੀਜ਼ ਤੁਹਾਨੂੰ ਯਾਦ ਰਹਿੰਦੀ ਆ। ਆਹ ਦਿਨ ਹੈ ਜਿਹੜੇ, ਇਹ ਪਾਰਟੀਆਂ ਕਰਨ ਵਾਲੇ ਨਹੀਂ ਹੈਗੇ।
ਜੀ ਭਾਜੀ।
ਸਮੇਂ ਨੂੰ ਵਿਚਾਰਿਆ ਕਰੋ, ਸਾਰਾ ਸਾਲ ਪਾਰਟੀਆਂ ਕਰਨੀਆਂ ਆਪਾਂ, ਠੀਕ ਹੈ?
ਸੌਰੀ ਭਾਜੀ, ਮੈਂ ਇਹ ਗੱਲ ਕਿੱਦਾਂ ਭੁੱਲ ਗਿਆ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਉਹ ਠੰਡਾ ਬੁਰਜ ਤੇ ਵਾਹਿਗੁਰੂ ਮਾਫ ਕਰ ਦਿਓ, ਮੈਂ ਅੱਜ ਹੁਣ ਗੁਰਦੁਆਰੇ ਜਾਣਾ।
ਨੇਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ, ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ। Das Devon ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ, Das Devon ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਮੈਂ ਨੀ ਲਾਈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ, ਆਪਣਾ ਸੀਸ ਝੁਕਾਉਣਾ। ਹਫਤਾ ਸ਼ਹੀਦੀ ਏ ਜੀ, ਬਸ ਸੁਣਨੇ ਰਾਗੀ ਢਾਡੀ। ਦੱਸ ਦੇਵੋ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ।
ਪੰਜ ਤੇ ਸੱਤ ਸੀ ਉਮਰ ਲਾਲਾਂ ਦੀ ਯੋਧੇ ਛੋਟੇ ਛੋਟੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਗੁਜਰੀ ਮਾਂ ਦੇ ਪੋਤੇ। ਇਹਨਾਂ ਨਿੱਕੀਆਂ ਜਿੰਦਾਂ ਦੇ ਸੀ ਜਿਗਰੇ ਬੜੇ ਫੌਲਾਦੀ, Das Devon ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ। ਦੱਸੋ ਆਪਣੇ ਆਪ ਕਹਾਣੀ ਚਿਣੇ ਹੋਏ ਬੰਦ ਬੰਦ ਦੀ, ਅੱਜ ਵੀ ਭੁੱਬਾਂ ਮਾਰ ਰੋਂਦੀ ਆ ਚੰਦਰੀ ਕੰਧ ਸਰਹੰਦ ਦੀ, ਚੰਦਰੀ ਕੰਧ ਸਰਹੰਦ ਦੀ। ਨਿਰਮੋਹੀ ਧਰਤੀ ਸੀ ਓਏ ਉਤੋਂ ਮੁਗਲ ਹਕੂਮਤ ਢਾਡੀ। Das Devon ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ, ਬੈਠੀ ਠੰਡੇ ਬੁਰਜ ਚ ਦਾਦੀ। ਇਹ ਗੀਤ ਮੈਂ ਕਿਸੇ ਧਾਰਮਿਕ ਧਰਮ ਨੂੰ ਟਾਰਗੇਟ ਕਰਕੇ ਨਹੀਂ ਗਾਇਆ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ, ਸਾਡੇ ਲਈ ਸਾਰਾ ਚੰਗਾ, ਪਰ ਅੱਜ ਸਾਡੀ ਨੌਜਵਾਨੀ ਨੂੰ, ਸਾਡੇ ਬੱਚਿਆਂ ਨੂੰ ਇਹ ਦੱਸਣ ਦੀ ਲੋੜ ਆ ਕਿ ਕ੍ਰਿਸਮਸ, ਕ੍ਰਿਸਮਸ ਵਾਲੇ ਵੀਰਾਂ ਨੂੰ ਮੁਬਾਰਕ, ਕ੍ਰਿਸਚੀਅਨਾਂ ਨੂੰ ਮੁਬਾਰਕ, ਬਹੁਤ ਵਧੀਆ, ਪਰ ਜੇ ਵਾਰਸ ਹੋਣ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤੇ ਉਹਨਾਂ ਦੇ ਵੀ ਇਹਨਾਂ ਦਿਨਾਂ 'ਚ ਜਦੋਂ ਜਿਨ੍ਹਾਂ ਨੇ ਸਰਬੰਸ ਵਾਰਿਆ, ਪੰਜ ਤੇ ਸੱਤ ਸਾਲ ਦੀਆਂ ਜਿੰਦਾਂ, ਜਿਨ੍ਹਾਂ ਨੇ ਆਪਣਾ ਧਰਮ ਨਾ ਛੱਡਦੇ ਹੋਏ ਈਨ ਨਾ ਮੰਨਣ ਤੋਂ।